ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਮੈਂ ਤੁਹਾਡਾ ਸਿੰਘ ਵੀ ਤੇ ਅੱਜ ਆਪਾਂ ਚੱਲੇ ਹਾਂ ਮੈਲਬਨ ਤੋਂ ਮਾਊਂਟ ਬੁਲਦਰ ਨੂੰ ਤੇ ਹੁਣ ਆਪਾਂ ਰਸਤੇ 'ਚ ਮੈਨਸਫੀਲਡ ਆ ਗਏ ਹਾਂ। ਬਹੁਤ ਸੋਹਣਾ ਟਾਊਨ ਹੈ, ਪੀਸਫੁਲ ਟਾਊਨ ਹੈ, ਚਾਰੇ ਪਾਸੇ ਹਰਿਆਲੀ ਹੈ, ਸ਼ਾਂਤੀ ਹੈ। ਟੈਂਪਰੇਚਰ ਹੈਗਾ ਅੱਜ ਦਾ ਜੀ ਚਾਰ ਡਿਗਰੀ ਸੈਲਸੀਅਸ ਦੀ। ਤੇ ਤੁਸੀਂ ਵੀ ਮਾਣੋ ਕੁਦਰਤ ਦਾ ਆਨੰਦ ਮੇਰੇ ਨਾਲ, ਮਹਿਸੂਸ ਕਰੋ ਨੇਚਰ ਨੂੰ, ਆਵਾਜ਼ਾਂ ਸੁਣੋ ਪੰਛੀਆਂ ਦੀਆਂ। ਤੇ ਆ ਇੱਥੋਂ ਦਾ ਆਲਾ ਦੁਆਲਾ ਮੈਨਸਫੀਲਡ ਦਾ। ਤੇ ਇੱਥੋਂ ਇੱਕ ਘੰਟਾ ਆਪਾਂ ਨੂੰ ਹੋਰ ਲੱਗਣਾ ਹੈ, ਕਿਉਂਕਿ ਅੱਜ ਥੋੜਾ ਰੇਨੀ ਹੈ ਤੇ ਤਾਂ ਕਰਕੇ ਟਾਈਮ ਜ਼ਿਆਦਾ ਲੱਗਣਾ ਹੈ, ਕਿਉਂਕਿ ਸਲਿਪਰੀ ਰੋਡਸ ਹੁੰਦੇ ਆ, ਤਾਂ ਕੇਅਰਫੁਲ, ਜਾਨ ਹੈ ਤਾਂ ਜਹਾਨ ਹੈ। ਤੇ ਆ ਤੁਸੀਂ ਦੇਖ ਸਕਦੇ ਹੋ ਇੱਥੋਂ ਦਾ ਮੈਨਸਫੀਲਡ ਦਾ ਆਲਾ ਦੁਆਲਾ। ਤੇ ਹੁਣ ਫਿਰ ਪੰਜਾਬੀਆਂ ਦੀ ਜਿਹੜੀ ਮੇਨ ਖੁਰਾਕ ਹੈ ਸਵੇਰ ਦੀ, ਚਾਹ ਬਣਾਉਣ ਲੱਗੇ ਆ। ਸਵੇਰੇ ਚਾਹ ਤੇ ਸ਼ਾਮਾਂ ਨੂੰ ਚੋ। ਆਈ ਲਵ you. ਤੇ ਆਪਾਂ ਜਿਹੜੀ ਚੇਨ ਹੈ ਉਹ ਇੱਥੇ ਹੀ ਆਪਣੇ ਮੈਨਸਫੀਲਡ ਤੋਂ ਹੀ ਆਪਾਂ ਹਾਇਰ ਕਰ ਰਹੇ ਹਾਂ, ਕਿਉਂਕਿ ਅੱਗੇ ਜਾ ਕੇ ਟਾਈਮ ਵੇਸਟ ਹੋਣਾ, ਕਈ ਵਾਰੀ ਸਾਈਜ਼ ਦਾ ਪੰਗਾ ਪੈਂਦਾ, ਕਿਉਂਕਿ ਲਾਸਟ ਵਾਰ ਇਦਾਂ ਹੀ ਹੋਇਆ ਸੀ, ਉਹਨਾਂ ਕੋਲੇ ਸਾਈਜ਼ ਹੈ ਨਹੀਂ ਸੀਗਾ ਉਹ ਟਾਇਰ ਦਾ। ਤੇ ਆਪਾਂ ਮੈਨਸਫੀਲਡ ਤੋਂ ਹੀ ਹਾਇਰ ਕਰ ਲਓ, ਈਜ਼ੀ ਹੈ ਇੱਥੇ। ਤੇ ਹਾਇਰ ਕਰਕੇ ਤੁਸੀਂ ਫਿਰ ਅੱਗੇ ਗਾਂਹ ਜਾ ਸਕਦੇ ਹੋ ਸਨੋ ਤੇ। ਤੇ ਚੇਂਜ ਮਸਟ ਹੈ ਹੁਣ ਇੱਥੇ ਮਾਊਂਟ ਬੁਲਰ ਆਉਣ ਲਈ ਨਾ, ਕਿਉਂਕਿ ਚਾਹੇ ਕੋਈ ਵੀ ਕਾਰ ਹੈ, ਫੋਰ ਵੀਲ ਡਰਾਈਵ ਹੈ, ਛੋਟੀ ਹੈ, ਵੱਡੀ ਹੈ, ਤੁਹਾਨੂੰ ਚੇਨ ਹਾਇਰ ਕਰਨੀ ਪੈਣੀ ਹੈ। ਤੇ ਅੱਜ ਸਾਡੇ ਨਾਲ ਆਇਆ ਸਾਡੇ ਇਲਾਕੇ ਦੀ ਸ਼ਾਨ ਜਾਦੂ ਧਾਲੀਵਾਲ, ਤੇ ਕਹਿੰਦਾ ਮੈਂ ਵੀ ਅੱਜ ਇੱਥੋਂ ਕੋਟ ਕਾਟ ਖਰੀਦਣੇ ਵਾਹਵਾ ਸਾਰੇ ਕੁਛ, ਤੇ ਫਿਰ ਅੱਗੇ ਜਾ ਕੇ ਸਨੋ ਦਾ ਲੈਣਾ ਨਜ਼ਾਰਾ। ਤੇ ਚੇਨ ਆਪਾਂ ਨੇ ਹਾਇਰ ਕਰ ਲਈ ਤੇ ਹੁਣ ਗਾਂਹ ਜਾ ਕੇ ਦੇਖਦੇ ਹਾਂ ਕੀ ਮਾਹੌਲ ਬਣਦਾ, ਫਿਰ ਤੁਹਾਨੂੰ ਦੱਸਦੇ ਹਾਂ ਸਨੋ ਹੈਗੀ ਆ ਜਾਂ ਨਹੀਂ ਹੈਗੀ। ਸਨੋ ਪੈਣੀ ਸਟਾਰਟ ਹੋ ਗਈ, ਨਾਲ ਥੋੜੀ ਥੋੜੀ ਰੇਨ ਚੱਲ ਰਹੀ ਹੈ। ਮੇਰੇ ਨਾਲ ਜਾਦੂ ਧਾਲੀਵਾਲ ਤੇ ਅਸੀਂ ਹੁਣ ਜਾ ਰਹੇ ਹਾਂ ਮੇਨ ਸਨੋ ਜਿੱਥੇ ਪੈਂਦੀ ਹੈ। ਬਾਕੀ ਅੱਗੇ ਅੱਗੇ ਦੇਖੀਓ ਤਾਂ ਕਿਆ। ਅੱਜ ਹੈ ਪਬਲਿਕ ਹੌਲੀਡੇ ਤੇ ਇਹਦੇ ਕਰਕੇ ਰਸ਼ ਬਹੁਤ ਹੋਇਆ ਹੋਇਆ ਤੇ ਆਹ ਏਰੀਆ। ਬਾਕੀ ਆਪਾਂ ਹਜੇ ਸਨੋ ਵਾਲੇ ਪਾਸੇ, ਜਿਹੜਾ ਮੇਨ ਸਨੋ ਵਾਲਾ ਪਾਸਾ, ਉੱਧਰ ਜਾਣਾ ਹੈ। ਤੇ ਥੋੜਾ ਜਿਹਾ ਇੱਕ ਦੋ ਚੀਜ਼ਾਂ ਹਾਇਰ ਕਰਨੀਆਂ, ਉਧਰ ਨੂੰ ਚੱਲੇ ਆਪਾਂ। ਭੁੱਲ ਗਏ ਕਿੱਥੋਂ ਪਹਿਲਾਂ ਮੈਨਸਫੀਲਡ ਤੋਂ ਲੈਣੀ ਆ, ਉੱਥੇ ਸਾਈਜ਼ ਨਹੀਂ ਮਿਲਿਆ ਸੀਗਾ। ਹੁਣ ਆਪਾਂ ਇੱਥੇ ਜਾ ਰਹੇ ਹਾਂ ਤੇ ਆਪਾਂ ਹੁਣ ਫਾਈਨਲੀ ਇਹ ਵਾਲੀ ਬੱਸ ਫੜ ਕੇ ਆਪਾਂ ਪਾਰਕਿੰਗ ਤੋਂ ਹੁਣ ਆਪਾਂ ਉੱਪਰ ਆ ਚੁੱਕੇ ਹਾਂ। ਥੋੜਾ ਜਿਹਾ ਸਾਊਂਡ ਦਾ ਇੱਥੇ, ਕਿਉਂਕਿ ਮੈਂ ਮਾਈਕ ਯੂਜ਼ ਨਹੀਂ ਕਰ ਰਿਹਾ ਆਪਣੇ, because snowfall ਹੋ ਰਹੀ ਹੈ ਤੇ ਥੋੜੀ ਥੋੜੀ ਵਿੱਚ ਰੇਨ ਮਿਕਸ ਹੈ, ਜਿਹਦੇ ਕਰਕੇ ਮਾਈਕ ਖਰਾਬ ਹੋਣ ਦਾ ਡਰ ਸੀ। ਸੋ ਤਾਂ ਕਰਕੇ ਮੈਂ ਇਦਾਂ ਹੀ ਰਿਕਾਰਡ ਕਰ ਰਿਹਾ ਔਨ the phone. Melbourne ਤੋਂ ਤਿੰਨ ਕੁ ਘੰਟੇ ਦੀ ਡਰਾਈਵ ਤੇ ਮਾਊਂਟ ਬੁਲਰ। ਜੇ ਤੁਸੀਂ ਵਨ ਡੇ ਟ੍ਰਿਪ ਕਰਨਾ ਤਾਂ ਈਜ਼ੀ ਹੈ, ਤੁਸੀਂ ਸਵੇਰੇ ਸਵੇਰੇ ਆਓ ਤੇ ਸ਼ਾਮਾਂ ਨੂੰ ਘਰ ਨੂੰ। ਪਰ ਜੇ ਤੁਸੀਂ ਮਾਊਂਟ ਹੋਥਮ ਵਗੈਰਾ ਤਾਂ ਤੁਹਾਨੂੰ ਇੱਕ ਤੋਂ ਦੋ ਦਿਨ ਦਾ ਸਮਾਂ ਚਾਹੀਦਾ, ਕਿਉਂਕਿ ਉਹ ਥੋੜ੍ਹਾ ਜਿਹਾ ਦੂਰ ਪੈਂਦਾ ਇੱਥੋਂ। ਤੇ ਜਦੋਂ ਆਪਾਂ ਉੱਪਰ ਨੂੰ ਆ ਰਹੇ ਸੀ ਤਾਂ ਇੱਕ ਦੇ ਕਰੀਬ ਟੈਂਪਰੇਚਰ ਸੀਗਾ, ਹੁਣ ਤਿੰਨ ਤੇ ਚਾਰ ਦੇ ਵਿਚਾਲੇ ਜੇ। ਠੰਡ ਬਹੁਤ ਜ਼ਿਆਦਾ ਹੈ, ਜਿਹਨੂੰ ਆਪਾਂ ਮੇਜਰ ਠੰਡ ਕਹਿ ਸਕਦੇ ਹਾਂ। ਤੇ ਥੋੜ੍ਹੀ ਥੋੜ੍ਹੀ ਆਪਣੇ ਸਨੋਫਾਲ ਹੋ ਰਹੀ ਹੈ ਵਿੱਚ, ਤੇ ਜਦੋਂ ਜ਼ਿਆਦਾ ਹੋਈ ਤੁਹਾਨੂੰ ਮੈਂ ਕਲੋਜ਼ਲੀ ਵਿਖਾਊਂਗਾ ਕਿੱਦਾਂ ਦੀ ਸਨੋਫਾਲ ਹੋ ਰਹੀ ਹੈ। ਤੁਸੀਂ ਵੀ ਨਾਲ ਨਾਲ ਮੇਰੇ ਕਰੋ ਇੰਜੋਏ ਮਾਊਂਟ ਬੁਲਰ। ਚਾਰੇ ਪਾਸੇ ਸਨੋਫਾਲ ਹੋਈ ਹੋਈ ਹੈ, ਬਹੁਤ ਸੋਹਣਾ ਮੌਸਮ ਹੈ ਅੱਜ। ਪਹਿਲਾਂ ਸੀਗਾ ਕਿ ਕਿਤੇ ਜ਼ਿਆਦਾ ਬਾਰਿਸ਼ ਨਾ ਹੋਵੇ, ਕਿਉਂਕਿ ਪੰਜਾਹ ਪਰਸੈਂਟ ਚਾਂਸਸ ਸੀਗੇ ਰੇਨ ਦੇ, ਬਟ ਬਾਰਿਸ਼ ਨਹੀਂ ਹੈਗੀ। ਸੋ ਬਾਕੀ ਜਿੱਦਾਂ ਆਪਾਂ ਜਿੱਦਾਂ ਅਗਾਂਹ ਇੰਜੋਏ ਕਰਾਂਗੇ, ਤੁਹਾਨੂੰ ਵੀ ਨਾਲ ਨਾਲ ਦਿਖਾ ਦਾਂਗੇ। ਤੇ ਬਹੁਤ ਅੱਜ ਆਏ ਹੋਏ ਆ, ਕਿਉਂਕਿ ਲੌਂਗ ਵੀਕਐਂਡ ਸੀਗਾ ਅੱਜ, ਪਬਲਿਕ ਹੌਲੀਡੇ ਆ ਮੰਡੇ। ਸਨੋਫਾਲ ਸਟਾਰਟ ਹੋ ਚੁੱਕਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਹਰ ਕੋਈ ਆਨੰਦ ਲੈ ਰਿਹਾ ਹੈ। ਸਨੋ ਡਿੱਗਦੀ ਸਨੋ ਦਾ ਤੇ ਠੰਡ ਹੋਰ ਜ਼ਿਆਦਾ ਵੱਧਦੀ ਜਾ ਰਹੀ ਹੈ। ਤੇ ਤੁਹਾਨੂੰ ਇੱਕ ਮਾਊਂਟ ਬੁਲਰ ਦੀ ਮੈਂ ਹੋਰ ਸ਼ਾਨ ਦਿਖਾਉਣਾ। ਕਹਿੰਦੇ ਜਿਹਨੇ ਮਾਊਂਟ ਬੁਲਰ ਆਉਣਾ ਹੈ ਤੇ ਜਿਹੜੇ ਆਏ ਆ, ਜੇ ਉਹਨਾਂ ਨੇ ਇਹਦੇ ਨਾਲ ਫੋਟੋ ਨਹੀਂ ਖਿਚਾਈ ਨਾ, ਤਾਂ ਉਹਨਾਂ ਦਾ ਮਾਊਂਟ ਬੁਲਰ ਆਉਣਾ ਜਿਹੜਾ ਉਹ ਸਾਰਥਕ ਨਹੀਂ ਹੈਗਾ। ਇਹ ਪਤਾ ਨਹੀਂ ਕਿੰਨੇ ਸਾਲਾਂ ਤੋਂ ਬੁੱਤ ਹੋਇਆ ਖੜਾ ਹੈ ਤੇ ਲੱਖਾਂ ਹੀ ਲੋਕ ਇਹਦੇ ਨਾਲ ਫੋਟੋ ਖਿਚਾ ਕੇ ਗਏ ਆ, ਪਰ ਇਹ ਗੁੱਸੇ ਨਹੀਂ ਹੋਇਆ। ਤੇ ਤੇ ਜਿਉਂ-ਜਿਉਂ ਹੁਣ ਜਿੱਦਾਂ ਜਿੱਦਾਂ ਸਨੋਫਾਲ ਹੋ ਰਹੀ ਹੈ ਤਾਂ ਟੈਂਪਰੇਚਰ ਤੁਸੀਂ ਦੇਖ ਸਕਦੇ ਹੋ ਮਾਈਨਸ ਦੇ ਵਿੱਚ ਚਲਾ ਗਿਆ, ਮਾਈਨਸ ਵਨ ਹੋ ਗਿਆ Mount Buller। ਤੇ ਹੱਥ ਪੈਰ ਸੁੰਨ ਹੋਣ ਲੱਗ ਗਏ। ਹਾਲਾਂਕਿ ਆਪਾਂ ਜੰਪਰ ਵਗੈਰਾ, ਜੈਕਟਸ ਵਗੈਰਾ ਸਨੋ ਵਾਲੀਆਂ ਪਾਈਆਂ ਹੋਈਆਂ, ਪਰ ਫਿਰ ਵੀ ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ। ਤੇ ਆਹ ਸਨੋਫਾਲ ਤੁਸੀਂ ਦੇਖ ਸਕਦੇ ਹੋ ਲਾਈਵ। ਤੇ ਬਹੁਤ ਹੀ ਸੋਹਣਾ ਨਜ਼ਾਰਾ, ਹੁਣ ਸਨੋਫਾਲ ਹੋਣ ਲੱਗ ਗਈ ਹੈ, ਤੁਸੀਂ ਦੇਖ ਸਕਦੇ ਹੋ।
When you say something true, I just wanna make it
ਤੇ ਤੁਸੀਂ ਦੇਖ ਸਕਦੇ ਹੋ ਸਨੋਫਾਲ ਦੇ ਨਜ਼ਾਰੇ, ਫਾਈਨਲੀ ਸਨੋਫਾਲ। ਅੱਜ ਦਾ ਤਾਪਮਾਨ ਮਾਈਨਸ ਵਨ, ਸਨੋਫਾਲ ਤੇ ਸੈਲਾਨੀ ਸਨੋ ਕਾ ਆਨੰਦ लेते हुए Mount Buller में। ਰਸ਼ ਬਹੁਤ ਹੈ ਕਿਉਂਕਿ ਲੌਂਗ ਵੀਕਐਂਡ ਕਰਕੇ ਅੱਜ ਪਬਲਿਕ ਹੌਲੀਡੇ ਹੈ, ਸੋ that's why ਤੁਸੀਂ ਦੇਖ ਸਕਦੇ ਹੋ ਇੰਨਾ ਕਰਾਊਡ ਹੈ। ਦਰਖਤ ਭਰੇ ਪਏ ਸਨੋ ਦੇ ਨਾਲ ਤੇ ਆਹ ਕੋਈ ਵਿਚਾਰਾ ਠੰਡ ਮੰਨਦਾ ਵਾ, ਕਾਂ ਬੈਠਾ ਹੈ, ਕਹਿੰਦਾ ਕੀ ਉੱਡਣਾ ਯਾਰ, ਠੰਡ ਹੀ ਬਹੁਤ ਹੈ। ਕਈ ਸਾਲ ਪਹਿਲਾਂ ਸੀਗਾ ਕਿ ਇਹਨਾਂ ਨੇ ਇਹ ਕੀਤਾ ਹੋਇਆ ਸੀ ਕਿ ਜਿਹਨੇ ਸਕੇਟਿੰਗ ਕਰਨੀ ਉਹ ਵੀ ਜਾ ਸਕਦਾ ਸੀ ਤੇ ਜਿਹਨੇ ਨਾਰਮਲ ਵੈਸੇ ਉੱਪਰ ਗੇੜਾ ਕੱਢ ਕੇ ਆਉਣਾ ਉਹ ਵੀ ਜਾ ਸਕਦਾ ਸੀ, ਪਰ ਹੁਣ ਟੋਟਲੀ ਚੇਂਜ ਹੈ। ਹੁਣ ਸਿਰਫ ਉਹੀ ਜਾ ਸਕਦੇ ਜਿਹਨੇ ਸਕੇਟਿੰਗ ਕਰਕੇ ਉਧਰੋਂ ਵਾਪਸ ਆਉਣਾ। ਸਨੋਫਾਲ ਫਿਰ ਸਟਾਰਟ ਹੋ ਚੁੱਕੀ ਹੈ ਤੇ ਸਾਰੇ ਪਾਸੇ ਸਨੋ ਹੀ ਸਨੋ, ਦਰਖਤ ਭਰੇ ਹੋਏ ਆ। ਥੋੜੀ ਥੋੜੀ ਹੁਣ ਹਵਾ ਵੀ ਚੱਲ ਰਹੀ ਹੈ ਤੇ ਸਨੋ ਜਿਹੜੀ ਪਈ ਹੋਈ ਆ ਉੱਪਰੋਂ ਡਿੱਗਣੀ ਸ਼ੁਰੂ ਹੋ ਚੁੱਕੀ ਹੈ ਦਰਖਤ ਤੋਂ ਥੱਲੇ ਨੂੰ। ਬਾਕੀ ਸਾਰਿਆਂ ਨੂੰ ਮੈਂ ਇਹੀ ਰਿਕਮੈਂਡ ਕਰੂੰ ਕਿ ਜੈਕਟਸ ਵਗੈਰਾ ਤੇ ਸ਼ੂਜ਼ ਵਗੈਰਾ ਪ੍ਰੋਪਰ ਪਹਿਨ ਕੇ ਆਇਓ, ਕਿਉਂਕਿ ਸਨੋ ਬਹੁਤ ਜ਼ਿਆਦਾ ਹੈ। ਜੋ ਪਹਿਲਾਂ ਕਹਿ ਰਹੇ ਸੀ ਕਿ ਫੇਕ ਪਵਾ ਰਿਹਾ ਜੇ ਉਹ, I think starting ਦੇ ਵਿੱਚ ਇਹਨਾਂ ਨੇ ਕੀਤਾ ਸੀ, ਬਟ ਹੁਣ ਸਾਰਾ ਕੁਝ ਰੀਅਲ ਹੈ ਤੇ ਹੁਣ ਸਨੋਈ ਸੀਜ਼ਨ ਜਿਹੜਾ ਸੀਜ਼ਨ ਹੈ ਉਹ ਚੱਲ ਪਿਆ ਤੇ ਸਨੋਈ ਸੀਜ਼ਨ ਜਿਹੜਾ ਚੱਲ ਪਿਆ ਜੀ ਹੁਣ, ਤੇ ਸਾਰੇ ਪਾਸੇ ਸਨੋ ਹੀ ਸਨੋ ਹੈ ਤੇ ਚੇਨ ਮਸਟ ਹੈ ਹੁਣ, ਚਾਹੇ ਕੋਈ ਵੀ ਗੱਡੀ ਹੈ ਛੋਟੀ ਵੱਡੀ, ਤੁਹਾਨੂੰ ਹਾਇਰ ਕਰਨੀ ਪੈਣੀ ਹੈ। ਸੋ ਬੈਟਰ ਹੈ ਕਿ ਮੈਨਸਫੀਲਡ ਤੋਂ ਹੀ ਹਾਇਰ ਕਰ ਲਓ।
ਤੁਸੀਂ ਸਾਹਮਣੇ ਦੇਖ ਸਕਦੇ ਹੋ, ਜਿਹੜੇ ਉੱਪਰ ਨੂੰ ਜਾ ਰਹੇ ਆ, ਉਹ ਫਿਰ ਉੱਪਰੋਂ ਥੱਲੇ ਨੂੰ ਸਕੇਟ ਕਰਕੇ ਆਉਂਦੇ ਨੇ। ਤੇ ਜ਼ਿੰਦਗੀ ਦਾ ਨਜ਼ਾਰਾ ਲੈਂਦੇ ਹੋਏ, ਲੁਤਫ ਲੈਂਦੇ ਹੋਏ ਇੱਥੇ ਕੰਮ ਕਰਦੇ ਆ ਜਿਹੜੇ, ਉਹ ਵੀ ਫੋਟੋਗ੍ਰਾਫੀ ਕਰ ਰਹੇ ਆ Mount Buller ਦੀ। ਦਿਨ ਸੋਹਣਾ ਸੀ, ਕਿਉਂਕਿ ਜੇ ਕਿਤੇ ਬਾਰਿਸ਼ ਵਗੈਰਾ ਹੁੰਦੀ ਹੋਵੇ ਫਿਰ ਬਹੁਤ ਮੁਸ਼ਕਿਲ ਹੋ ਜਾਂਦਾ, ਕਿਉਂਕਿ ਤੁਸੀਂ ਸਾਰੇ ਹੀ ਭਿੱਜ ਜਾਂਦੇ ਹੋ, ਕਿਉਂਕਿ ਆਲਰੇਡੀ ਆਪਣੇ ਸਨੋ ਪੈਂਦੀ ਹੁੰਦੀ ਹੈ, ਪਲੱਸ ਰੇਨ ਦੇ ਵਿੱਚ ਫਿਰ ਸਲਿੱਪਰੀ ਵੀ ਹੋ ਜਾਂਦਾ। ਸਨੋ ਨਾਲ ਨਾਲ ਪੈ ਰਹੀ ਹੈ ਤੇ ਵਿੱਚ ਹਟ ਜਾਂਦੀ ਹੈ, ਵਿੱਚ ਹੀ ਪੈਣ ਲੱਗ ਜਾਂਦੀ ਹੈ।